ਪੂਰੇ ਪੰਜਾਬ ਨੂੰ ਅੱਤਵਾਦੀ ਕਿਉਂ ਦੱਸਿਆ ਜਾਂਦਾ? ਪੂਰੇ ਪੰਜਾਬ ਨੂੰ ਖਾਲਿਸਤਾਨੀ ਕਿਉਂ ਦੱਸਿਆ ਜਾਂਦਾ? ਪੁਲਿਸ ਨੂੰ ਇਹ ਕਿਹਾ ਹੈ ਕਿ ਜੋ ਪ੍ਰਵਾਸੀ ਨੂੰ ਤੰਗ ਕਰਦੇ, ਜੋ ਪ੍ਰਵਾਸੀਆਂ ਨੂੰ ਜਾ ਕੇ ਪਰੇਸ਼ਾਨ ਕਰਦੇ, ਉਹਨਾਂ ਤੇ ਕਾਰਵਾਈ ਕਰੋ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਦਿਓ। ਭਾਈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸਾਡਾ ਮੁੱਖ ਮੰਤਰੀ ਤਾਂ ਆਪ ਭਈਆਂ ਦੇ ਥੱਲੇ ਲੱਗਿਆ ਵਾ।
ਸਤਿ ਸ਼੍ਰੀ ਅਕਾਲ ਜੀ। ਦੋਸਤੋ, ਹੁਸ਼ਿਆਰਪੁਰ ਜਿਹੜੀ ਘਟਨਾ ਹੋਈ ਆ, ਇੱਕ ਕੁਕਰਮ ਇੱਕ ਛੋਟੇ ਬੱਚੇ ਦੇ ਨਾਲ ਪ੍ਰਵਾਸੀਆਂ ਵੱਲੋਂ ਕੀਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਉਹਨੂੰ ਲੈ ਕੇ ਰੋਸ ਆ, ਗੁੱਸਾ ਤੇ ਕਿਤੇ ਨਾ ਕਿਤੇ ਉਹ ਜਿਹੜਾ ਗੁੱਸਾ ਹੁਣ ਇਹ ਲੱਗਦਾ ਵੀ ਨਫ਼ਰਤ ਤੱਕ ਵੀ ਜਾ ਰਿਹਾ, ਕਿਉਂਕਿ ਕਾਂਡ ਹੀ ਇਦਾਂ ਦਾ ਹੋਇਆ। ਤੇ ਇਹਦੇ ਲਈ ਅੱਜ ਆਪਾਂ ਗੱਲਬਾਤ ਕਰਨ ਵਾਸਤੇ ਹੀ ਮਸਲੇ ਕਿਉਂ ਹੁੰਦੇ ਨੇ, ਇਹਨਾਂ ਦਾ ਕੀ ਕਰਨਾ, ਅਸੀਂ ਗੱਲਬਾਤ ਕਰਾਂਗੇ ਬਾਈ ਨੋਨੂੰ ਭੱਟੀ ਖਿਦਰਾਬਾਦੀ, ਜਿਹੜੇ ਕਿ ਮਾਲਵਾ ਜੋਨ ਦੇ Panjab Congress ਦੇ ਪ੍ਰਧਾਨ ਨੇ। ਨੋਨੂ ਬਈ, ਇਹ ਤੁਹਾਡੇ ਨਾਲ ਗੱਲ ਕਰੀਏ ਤਾਂ ਸਭ ਤੋਂ ਗੱਲ ਇਹੀ ਆ ਵੀ ਚਲੋ ਸਾਰੇ ਆਪਣਾ ਆਪਣਾ ਬਿਆਨ ਦੇ ਰਹੇ ਆ, ਤੁਸੀਂ ਜਾਂ ਤੁਹਾਡੀ ਕਾਂਗਰਸ ਪਾਰਟੀ ਇਹਦੇ ਤੇ ਕੀ ਸਟੈਂਡ ਰੱਖਦੀ ਹੈ? ਕਿਉਂਕਿ ਇੱਥੋਂ ਤੱਕ ਵੀ ਨਾਅਰੇ ਪੰਜਾਬ 'ਚ ਲੱਗਣੇ ਸ਼ੁਰੂ ਹੋ ਗਏ ਵੀ ਭਈਏ ਭਜਾਓ ਤੇ ਪੰਜਾਬ ਬਚਾਓ। ਇਹ ਕੋਈ ਇਕੱਲੀ ਹੁਸ਼ਿਆਰਪੁਰ ਦੀ ਘਟਨਾ ਨਹੀਂ, ਕਦੇ ਕਾਲਜ ਜਾ ਕੇ ਸਾਡੇ ਸਟੂਡੈਂਟਾਂ ਤੇ ਉਹ ਹਮਲਾ ਕਰਦੇ ਆ, ਕਦੇ ਮੋਹਾਲੀ ਦੇ ਵਿੱਚ ਉਹ ਕਤਲ ਕਰਕੇ ਭੱਜ ਜਾਂਦੇ ਆ ਤੇ ਬਾਅਦ 'ਚ ਕੁਝ ਪਤਾ ਨਹੀਂ ਲੱਗਦਾ। ਤੁਸੀਂ ਬਈ ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਤਾਂ ਜੋ ਵੀ ਇਹ ਸਾਡੇ ਹੁਸ਼ਿਆਰਪੁਰ ਦੇ ਵਿੱਚ ਘਟਨਾ ਹੋਈ ਹੈ, ਉਹ ਘਟਨਾ ਇੱਕ ਅਜਿਹੀ ਘਟਨਾ ਹੋਈ ਹੈ ਜਿਸ ਨੇ ਕਿ ਸਾਰੇ ਹੀ ਪੰਜਾਬੀਆਂ ਨੂੰ ਇੱਕ ਤਰ੍ਹਾਂ ਦਾ ਝੰਜੋੜ ਕੇ ਰੱਖਤਾ।
ਉਹਨੂੰ ਕਹਿੰਦੇ ਵੀ ਹਿਰਦਾ ਵਲੂੰਧਰਿਆ ਜਾਣਾ।
ਬਹੁਤ ਹੀ ਜ਼ਿਆਦਾ ਸ਼ਰਮਸ਼ਾਰ ਘਟਨਾ ਹੈ ਉਹ। ਤੇ ਹਰ ਇੱਕ ਜਿਹੜਾ ਪੰਜਾਬੀ, ਜਿਹੜਾ ਪੰਜਾਬ ਨਾਲ ਦਰਦ ਰੱਖਦਾ ਹੈ, ਪੰਜਾਬ ਨੂੰ ਆਪਣਾ ਮੰਨਦਾ ਹੈ, ਹਰ ਇੱਕ ਪੰਜਾਬੀ ਨੇ ਜਿਹੜਾ ਦਰਦ ਹੈ ਉਹ ਮਹਿਸੂਸ ਕਰਿਆ। ਜਿਹੜੀ ਇਹ ਘਟਨਾ ਹੈ, ਇਹ ਇਕੱਲੇ ਉਹ ਬੱਚੇ ਨਾਲ ਨਹੀਂ, ਕਿਸੇ ਵੀ ਨਾਲ ਹੋ ਸਕਦੀ ਸੀ ਤੇ ਗਾਹਾਂ ਹੋ ਵੀ ਸਕਦੀ ਹੈ। ਇਹ ਜਿਹੜਾ ਨਾਅਰਾ ਚੱਲ ਰਿਹਾ ਪੰਜਾਬ ਦੇ ਵਿੱਚ ਕਿ ਭਈਏ ਭਜਾਓ, ਪੰਜਾਬ ਬਚਾਓ, ਇਹ ਨਾਅਰਾ ਹੁਣ ਦਾ ਨਹੀਂ, ਬਹੁਤ ਦੇਰ ਪਹਿਲਾਂ ਦਾ ਚੱਲ ਰਿਹਾ।
ਤੁਸੀਂ ਠੀਕ ਮੰਨਦੇ ਹੋ ਨਾਅਰੇ ਨੂੰ?
ਬਿਲਕੁਲ ਸਹਿਮਤ ਹਾਂ, ਸਾਡੇ ਪੰਜਾਬ ਨਾਲ ਹੈ। ਜਿਹੜੇ ਸਾਡੇ ਪੰਜਾਬ ਦੇ ਕੁਝ ਲੀਡਰ ਹੈ, ਜਿਨ੍ਹਾਂ ਨੇ ਆਪਣੀ ਰਾਜਨੀਤਿਕ ਰੋਟੀਆਂ ਸੇਕਣੀਆਂ, ਜਿਨ੍ਹਾਂ ਨੂੰ ਵੋਟਾਂ ਦੀ ਭੁੱਖ ਹੈ, ਉਹ ਇਸ ਨਾਅਰੇ ਨਾਲ ਸਹਿਮਤ ਨਹੀਂ ਹੋਣਗੇ। ਲੇਕਿਨ ਅਸੀਂ ਆਪਣੇ ਪੰਜਾਬ ਪੰਜਾਬੀਅਤ ਨਾਲ ਖੜੇ ਹਾਂ। ਜਿਹਨੇ ਵੀ ਇਹ ਗਲਤੀ ਕਰੀ ਹੈ, ਉਸ ਨੂੰ ਬੜੀ ਹੀ ਭਿਆਨਕ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀ ਜਿਹੜੀ ਦਰਿੰਦਗੀ ਹੈ, ਉਹ ਨਾ ਕਰ ਸਕੇ।
ਤੇ ਬਈ ਜਿਹੜਾ ਸੀਐਮ ਪੰਜਾਬ ਇੱਕ ਆਪਦਾ ਉੱਥੇ ਟਵੀਟ ਕਰਦੇ ਆ ਵੀ ਮੈਂ ਕਿਸੇ ਨੂੰ ਇਹਦਾ ਕੰਮ ਲਈ ਆਉਣ ਤੋਂ ਰੋਕ ਨਹੀਂ ਸਕਦਾ। ਹਾਲਾਂਕਿ ਚਾਹੀਦਾ ਉਹਨੂੰ ਨਹੀਂ ਸੀ, ਉਹ ਕਹਿੰਦੇ ਵੀ ਠੀਕ ਆ, ਆਪਾਂ ਇਹਦੇ ਤੇ ਕੋਈ ਸਖਤ ਕਾਨੂੰਨ ਬਣਾਵਾਂਗੇ ਜਾਂ ਕੋਈ ਵਿਧੀ ਵਿਧਾਨ ਬਣਾਵਾਂਗੇ ਤਾਂ ਕਿ ਇਹਨੂੰ ਕੋਈ ਠੱਲ੍ਹ ਪਾਈ ਜਾ ਸਕੇ। ਤੇ ਕੀ ਕਹਿ ਦੇਣਾ ਵੀ ਮੈਂ ਇਹਦੇ ਲਈ ਨਹੀਂ ਕਰ ਸਕਦਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀਆਂ ਸਾਡੀਆਂ ਸਰਕਾਰਾਂ ਹੈ ਨਾ, ਇਹ ਨਾਕਾਮ ਹੈ। ਅੱਜ ਸਾਡੇ ਸੀਐਮ ਨੇ ਪੰਜਾਬੀਆਂ ਦੇ ਹੱਕ ਦੇ ਵਿੱਚ ਸਟੈਂਡ ਦੇਣ ਦੀ ਬਜਾਏ ਉਹ ਜਿਹੜੇ ਬਾਹਰੀ ਪ੍ਰਵਾਸੀ ਲੋਕ ਹੈ, ਜਿਹੜੇ ਪੰਜਾਬ ਦੇ ਵਿੱਚ ਆ ਕੇ ਰਹਿ ਰਹੇ ਹੈ, ਅੱਜ ਪੰਜਾਬ ਨੂੰ ਗੰਧਲਾ ਕਰ ਰਹੇ ਹੈ, ਉਹਨਾਂ ਦੇ ਹੱਕ ਦੇ ਵਿੱਚ ਸਾਡੇ ਸੀਐਮ ਨੇ ਸਟੈਂਡ ਲਿਆ।
ਅਸੀਂ ਮੰਨਦੇ ਹਾਂ ਕਿ ਸਾਰੇ ਬੰਦੇ ਮਾੜੇ ਨਹੀਂ ਹੁੰਦੇ। ਅੱਜ ਕਈ ਲੋਕ, ਕਈ ਲੀਡਰ ਇਹ ਕਹਿ ਰਹੇ ਆ ਕਿ ਇੱਕ ਪ੍ਰਵਾਸੀ ਨੇ ਜੋ ਗਲਤੀ ਕਰੀ ਹੈ, ਉਹਦੀ ਸਜ਼ਾ ਸਾਰਿਆਂ ਨੂੰ ਦੇਣੀ ਚਾਹੀਦੀ।
ਹਾਂ, ਵੀ ਉਹਦੀ ਸਜ਼ਾ ਸਾਰਿਆਂ ਨੂੰ ਕਿਉਂ ਦੇਣੀ ਹੈ?
ਅਸੀਂ ਮੰਨਦੇ ਹਾਂ ਕਿ ਚਲੋ ਸਜ਼ਾ ਸਾਰਿਆਂ ਨੂੰ ਦੇਣੀ ਚਾਹੀਦੀ। ਜਦੋਂ ਸਾਡਾ ਕੋਈ ਪੰਜਾਬੀ ਭਰਾ ਬਾਹਰ ਦੇ ਮੁਲਕਾਂ ਵਿੱਚ ਜਾਂ ਬਾਹਰ ਦੇ ਸਟੇਟਾਂ ਵਿੱਚ ਉਸ ਤੋਂ ਕੋਈ ਗਲਤੀ ਹੋ ਜਾਂਦੀ ਹੈ, ਚਾਹੇ ਉਹ ਗਲਤੀ ਜਾਣਬੁੱਝ ਕੇ ਕਰੇ ਜਾਂ ਕੋਈ ਅਚਾਨਕ ਹੋ ਜਾਵੇ, ਤਾਂ ਫਿਰ ਪੂਰੇ ਪੰਜਾਬ ਨੂੰ ਕਿਉਂ ਬਦਨਾਮ ਕਰਿਆ ਜਾਂਦਾ? ਪੂਰੇ ਪੰਜਾਬ ਨੂੰ ਅੱਤਵਾਦੀ ਕਿਉਂ ਦੱਸਿਆ ਜਾਂਦਾ? ਪੂਰੇ ਪੰਜਾਬ ਨੂੰ ਖਾਲਿਸਤਾਨੀ ਕਿਉਂ ਦੱਸਿਆ ਜਾਂਦਾ? ਜਦੋਂ ਪਹਿਲਾਂ ਅੱਤਵਾਦ ਦੇ ਸਮੇਂ ਸਾਡੇ ਪੰਜਾਬੀਆਂ ਦੇ ਕਤਲੇਆਮ ਹੋਇਆ, ਉਦੋਂ ਵੀ ਕਿਸੇ ਇੱਕ ਦੀ ਗਲਤੀ ਹੋ ਸਕਦੀ ਸੀ, ਸਾਰੇ ਪੰਜਾਬੀਆਂ ਦਾ ਕਿਆ ਕਸੂਰ ਤਾਂ? ਅਸੀਂ ਵੀ ਮੰਨਦੇ ਹਾਂ ਕਿ ਵਿੱਚ ਪ੍ਰਵਾਸੀ ਸਹੀ ਵੀ ਹੈ, ਲੇਕਿਨ ਸਾਡੇ ਸੀਐਮ ਨੇ ਤਾਂ ਜਮਾ ਹੀ ਐਸਾ ਨਖਿੱਧ, ਮੈਂ ਉਹਨੂੰ ਮੰਨਦਾ ਵੀ ਉਹਦਾ ਜਿਹੜਾ ਸ਼ਰਮਨਾਕ ਬਿਆਨ ਹੈ ਜਿਹੜਾ, ਉਹਨੂੰ ਪੰਜਾਬੀਆਂ ਦੇ ਨਾਲ ਖੜਨਾ ਚਾਹੀਦਾ ਤਾਂ ਉਲਟਾ ਉਹਨੇ ਆਪਣੀ ਪੁਲਿਸ ਨੂੰ ਉਲਟਾ ਉਹਨੇ ਆਪਣੀ ਪੁਲਿਸ ਨੂੰ ਇਹ ਕਿਹਾ ਹੈ ਕਿ ਜੋ ਪ੍ਰਵਾਸੀ ਨੂੰ ਤੰਗ ਕਰਦੇ, ਜੋ ਪ੍ਰਵਾਸੀਆਂ ਨੂੰ ਜਾ ਕੇ ਪਰੇਸ਼ਾਨ ਕਰਦੇ, ਉਹਨਾਂ ਤੇ ਕਾਰਵਾਈ ਕਰੋ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਦਿਓ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਜ਼ਖਮਾਂ ਤੇ ਨੂਨ ਪਾਉਣ ਵਾਲਾ ਕੰਮ ਆ ਉਹ?
ਅਸੀਂ ਮੰਨਦੇ ਕਿ ਵਿੱਚ ਪ੍ਰਵਾਸੀ ਸਹੀ ਵੀ ਹੈ, ਪ੍ਰਵਾਸੀ ਇੱਥੇ ਕੰਮ ਵੀ ਕਰਦੇ ਹੈ, ਲੇਕਿਨ ਜਿਹੜਾ ਬੰਦਾ ਆਪ ਭਈਆਂ ਦੇ ਥੱਲੇ ਲੱਗਿਆ ਵਾ ਹੋਵੇ, ਜਿਹੜੇ ਦਿੱਲੀ ਤੋਂ ਨਕਾਰੇ ਹੋਏ ਭਈਏ ਹਾਰ ਕੇ ਕੇਜਰੀਵਾਲ, ਮਨੀਸ਼ ਸਿਸੋਦੀਆ ਵਰਗੇ ਸ਼ਰਾਬ ਘੁਟਾਲੇ ਦੇ ਵਿੱਚ ਆ ਕੇ ਪੰਜਾਬ ਨੂੰ ਲੁੱਟ ਖਸੁੱਟ ਰਹੇ ਆ, ਜਿਹੜਾ ਬੰਦਾ ਆਪ ਭਈਆਂ ਦੇ ਥੱਲੇ ਲੱਗਿਆ ਵਾ, ਉਹ ਪੰਜਾਬੀ ਦੇ ਹੱਕ ਵਿੱਚ ਕਿੱਥੇ ਖੜ ਜੂਗਾ? ਉਹਨੇ ਗੋਡਿਆਂ ਥੱਲੇ ਆਣਾ ਕੇਜਰੀਵਾਲ ਦੇ, ਪੰਜਾਬੀ ਦੇ ਹੱਕ ਦੀ ਆਵਾਜ਼ ਬੁਲੰਦ ਕਰਕੇ।
ਅੱਛਾ, ਤੁਹਾਨੂੰ ਇਹ ਲੱਗਦਾ ਵੀ ਜੇ ਉਹ ਪੰਜਾਬ ਦੇ ਹੱਕ 'ਚ ਪ੍ਰਵਾਸੀਆਂ ਦੇ ਵਿਰੁੱਧ ਕੁਝ ਬੋਲਦੇ ਆ, ਵੀ ਫਿਰ ਉਹ ਆਪਦੀ ਪਾਰਟੀ ਦੇ ਵਿਰੁੱਧ ਬੋਲਣ ਵਾਲਾ ਕੰਮ ਆ?
ਬਾਈ ਜੀ, ਇਹਨਾਂ ਨੇ ਬਿਹਾਰ 'ਚ ਵੀ ਵੋਟਾਂ ਲੈਣੀਆਂ, ਯੂਪੀ 'ਚ ਵੀ ਵੋਟਾਂ ਲੈਣੀਆਂ, ਹਰਿਆਣਾ 'ਚ ਵੀ ਲੈਣੀਆਂ, ਦਿੱਲੀ 'ਚ ਵੀ ਲੈਣੀਆਂ। ਅਸੀਂ ਇਹ ਨਹੀਂ ਕਹਿੰਦੇ ਹੈਗੇ ਕਿ ਤੁਸੀਂ ਸਾਰਿਆਂ ਨੂੰ ਭਜਾ ਦਿਓ, ਲੇਕਿਨ ਇਹਨਾਂ ਤੇ ਕਾਨੂੰਨ ਬਣਨਾ ਚਾਹੀਦਾ ਤੇ ਕੰਮ ਕਰਨ ਤੇ ਵੀ ਇਹਨਾਂ ਦੇ ਆਧਾਰ ਕਾਰਡ ਚੈੱਕ ਹੋਣੇ ਚਾਹੀਦੇ ਆ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇੱਕ ਗੱਲ ਦੱਸਦਾ। 10 ਸਾਲ ਅਕਾਲੀ ਦਲ ਬਾਦਲ ਨੇ ਰਾਜ ਕਰਿਆ।
ਹਾਂਜੀ।
5 ਸਾਲ ਕਾਂਗਰਸ ਨੇ ਕਰਿਆ, ਇਹ 20ਵਾਂ ਸਾਲ ਆਮ ਆਦਮੀ ਪਾਰਟੀ ਨੂੰ ਲੱਗ ਗਿਆ।
ਹਾਂਜੀ।
ਮੈਂ ਤਾਂ ਸਰਕਾਰ ਨੂੰ ਜਿਸ ਦਿਨ ਆਹ ਘਟਨਾ ਹੋਈ ਥੀ, ਇੱਕ ਅਪੀਲ ਵੀ ਕਰੀ ਥੀ, ਆਪਣੇ ਫੇਸਬੁੱਕ ਪੇਜ ਤੇ ਮੈਂ ਇੱਕ ਪੋਸਟ ਵੀ ਪਾਈ ਥੀ, ਉਹ ਵੀ ਸਰਕਾਰ ਨੇ ਪਤਾ ਨਹੀਂ ਫੇਸਬੁੱਕ ਨੇ ਡਿਲੀਟ ਕਰਵਾਤੀ।
ਕਿਵੇਂ, ਉਹ ਹੈ ਨਹੀਂ ਹੁਣ ਉੱਥੇ?
ਹੈ ਉਹ ਨਹੀਂ ਉਹ।
ਠੀਕ ਹੈ ਜੀ।
ਮੈਂ ਉਹ ਮੁੰਡੇ ਦੀਆਂ ਫੋਟੋਆਂ ਪਾਈਆਂ ਤੀਆਂ ਤੇ ਕੁਝ ਵਿਸਤਾਰ ਦੇ ਵਿੱਚ ਲਿਖਿਆ ਤਾ। ਮੈਂ ਉਹਨਾਂ ਨੂੰ ਇਹੀ ਕਿਹਾ ਤਾ ਕਿ 20 ਸਾਲ ਵਿੱਚ ਜਿਸ ਨੇ ਵੀ ਗੈਰ ਪੰਜਾਬੀ ਨੇ ਪੰਜਾਬ ਦੇ ਵਿੱਚ ਆ ਕੇ ਪ੍ਰਾਪਰਟੀ ਖਰੀਦੀ ਹੈ, ਉਹਦੀ ਮਾਲਕੀਅਤ ਕੈਂਸਲ ਹੋਣੀ ਚਾਹੀਦੀ। ਉਹਨਾਂ ਦੀਆਂ ਵੋਟਾਂ ਕੈਂਸਲ ਹੋਣੀਆਂ ਚਾਹੀਦੀਆਂ।
ਅੱਛਾ, 20 ਸਾਲ ਦਾ ਰਿਕਾਰਡ ਚੱਕਿਆ ਜਾਵੇ। ਠੀਕ ਹੈ।
ਉਹਨਾਂ ਦੇ ਆਧਾਰ ਕਾਰਡ ਕੈਂਸਲ ਹੋਣੇ ਚਾਹੀਦੇ ਆ, ਉਹਨਾਂ ਦੇ ਰਾਸ਼ਨ ਕਾਰਡ ਕੈਂਸਲ ਹੋਣੇ ਚਾਹੀਦੇ ਆ। ਲੇਕਿਨ ਜਦ ਪੱਤਰਕਾਰਾਂ ਨੇ ਸਾਡੇ CM ਨੂੰ ਕੁਐਸਚਨ ਕਰਿਆ, ਉਹ ਕਹਿੰਦਾ ਮੈਂ ਤਾਂ ਕੁਝ ਕਰ ਹੀ ਨਹੀਂ ਸਕਦਾ, ਮੈਂ ਕਿਸੇ ਰੋਕ ਹੀ ਨਹੀਂ ਸਕਦਾ। ਹਿਮਾਚਲ ਵਿੱਚ ਫਿਰ ਸਾਨੂੰ ਕਿਉਂ ਰੋਕਿਆ ਜਾਂਦਾ ਬਈ? ਗੁਜਰਾਤ ਵਿੱਚ ਸਾਨੂੰ ਕਿਉਂ ਰੋਕਿਆ ਜਾਂਦਾ ਬਈ?
ਰਾਜਸਥਾਨ 'ਚ ਕਿਉਂ ਰੋਕਿਆ ਜਾਂਦਾ?
ਰਾਜਸਥਾਨ ਵਿੱਚ ਕਿਉਂ ਰੋਕਿਆ ਜਾਂਦਾ? 12 ਪਲੱਸ ਸੂਬੇ ਐਸੇ ਹੈ ਜਿਨ੍ਹਾਂ ਨੇ ਇਹ ਕਾਨੂੰਨ ਪਾਸ ਕਰਿਆ ਵਾ ਹੈ ਕਿ ਨਾ ਸਾਡੇ ਇੱਥੇ ਕੋਈ ਰਾਸ਼ਨ ਕਾਰਡ ਬਣਾ ਸਕਦਾ ਕਿ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟ ਪਾ ਸਕਦਾ।
ਤੇ ਪੰਜਾਬ 'ਚ ਕਿਉਂ ਖੁੱਲ੍ਹਾ ਹੀ ਪਿਆ ਬਈ, ਜਿਹੜਾ ਮਰਜ਼ੀ ਆ ਜਾਓ?
ਬਈ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸਾਡਾ ਮੁੱਖ ਮੰਤਰੀ ਤਾਂ ਆਪ ਭਈਆਂ ਦੇ ਥੱਲੇ ਲੱਗਿਆ ਵਾ।
ਇੱਕ ਪਹਿਲਾਂ ਤੁਸੀਂ ਗੱਲ ਕਰਦੇ ਵੀ ਸਾਡੇ ਮੁੰਡੇ ਬਾਹਰ ਜਾਂਦੇ ਆ, ਉੱਥੋਂ ਦੇ ਉਹਨਾਂ ਨੂੰ ਪੇਪਰ ਮਿਲਦਿਆਂ ਨੂੰ ਜਾਂ ਕਹਿ ਲਓ ਪੱਕੇ ਹੁੰਦਿਆਂ ਨੂੰ 6-6, 7-7 ਸਾਲ ਵੀ ਲੱਗ ਜਾਂਦੇ ਆ, ਲੱਗ ਜਾਣਗੇ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਵੀ ਇੱਥੇ ਸਿੱਧਾ ਹੀ ਬਣ ਜਾਂਦਾ।
ਦੇਖੋ, ਸਾਡੇ ਜਿਹੜੇ ਭਰਾ ਏ, ਉਹ ਵੀ ਯੂਪੀ ਬਿਹਾਰ ਜਾ ਕੇ ਕੰਮ ਕਾਰ ਕਰਦੇ ਆ। ਅਗਰ ਉਹ ਉੱਥੇ ਜਾ ਕੇ ਕੋਈ ਗਲਤ ਕੰਮ ਕਰਦੇ ਆ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇੱਕ ਬੰਦਾ ਯੂਪੀ ਬਿਹਾਰ ਵਿੱਚ ਕ੍ਰਾਈਮ ਕਰਕੇ 70 ਰੁਪਏ ਦੀ ਟਿਕਟ ਲਾ ਕੇ ਪੰਜਾਬ ਵਿੱਚ ਆ ਕੇ ਲੁਕ ਜਾਂਦਾ। ਉਰੇ ਸਾਡੇ ਘੜੰਮ ਚੌਧਰੀ, ਮੈਂ ਤਾਂ ਪਿੰਡ ਵਾਲੇ ਦੀ ਵੀ ਮੈਨੂੰ ਸ਼ਰਮ ਆਉਂਦੀ ਹੈ ਪੰਚਾਂ ਸਰਪੰਚਾਂ ਤੇ, ਜਿਹੜੀ ਆਪਣੀਆਂ ਇਹ ਪੰਚੀ ਸਰਪੰਚੀ ਜਿੱਤਣ ਦੇ ਲਈ ਇਹਨਾਂ ਨੂੰ ਪਿੰਡਾਂ ਦੇ ਵਿੱਚ ਕਿਰਾਏ ਪਰ ਮਕਾਨ ਦਿੰਦੇ ਆ, ਇਹਨਾਂ ਨੇ ਵੋਟਾਂ ਬਣਾਉਂਦੇ, ਆਧਾਰ ਕਾਰਡ ਬਣਾਉਂਦੇ, ਰਾਸ਼ਨ ਕਾਰਡ ਬਣਾਉਂਦੇ ਆ, ਆਪਣੀਆਂ ਇਹ ਘੜੰਮ ਚੌਧਰੀਆਂ ਦੀਆਂ ਪੂਰਤੀਆਂ ਪੂਜਣ ਦੇ ਲਈ। ਉਹ 70 ਰੁਪਏ ਦੀ ਟਿਕਟ ਲਾ ਕੇ ਇੱਥੇ ਰਹਿਣ ਆ ਜਾਂਦੇ ਆ। ਇੱਥੇ ਆ ਕੇ ਫਿਰ ਝੁੰਗੀਆਂ ਨੂੰ ਪ੍ਰਫੁੱਲਤ ਕਰ ਝੁੰਗੀਆਂ ਪਾ ਲੈਂਦੇ ਆ। ਸਾਡਾ ਜਿਹੜਾ ਪੰਜਾਬੀ ਹੈ, ਜੋ ਅਮਰੀਕਾ ਕੈਨੇਡਾ ਜਾਂਦਾ ਤਾਂ ਪੂਰੇ ਉਹ ਰੂਲ ਦੇ ਨਾਲ ਜਾਂਦਾ।
ਉਹੀ ਗੱਲ ਕਹਿ ਰਿਹਾ।
25-30 ਲੱਖ ਰੁਪਇਆ ਲਾ ਕੇ ਜਾਂਦਾ। ਉਹ ਬਾਹਰਲੇ ਮੁਲਕਾਂ ਵਿੱਚ ਜਾ ਕੇ ਝੁੰਗੀਆਂ ਵੀ ਨਹੀਂ ਰਹਿੰਦੇ।
5-6 ਸਾਲ ਉਹਨੂੰ ਪੱਕਾ ਹੁੰਦੇ ਨੂੰ ਲੱਗ ਜਾਂਦੇ।
ਮੈਂ ਤਾਂ ਇਹ ਕਹਿੰਦਾ ਵੀ ਜਿਹੜੀ ਸਾਡੀ ਗਵਰਨਮੈਂਟ ਹੈ, ਇਹਨੂੰ ਇੱਕ ਰੂਲ ਬਣਾਉਣਾ ਚਾਹੀਦਾ, ਜਿਹੜਾ ਵੀ ਗੈਰ ਪ੍ਰਵਾਸੀ ਪੰਜਾਬ ਦੇ ਵਿੱਚ ਆਂਦਾ, ਉਹ ਇੱਥੇ ਕਿਰਾਏ ਦਾ ਮਕਾਨ ਲੈ ਕੇ ਰਹਿਣ, ਚਾਹੇ ਹੋਰ ਤਰੀਕੇ ਨਾਲ ਰਹਿਣ, ਇੱਥੇ ਝੁੰਗੀ ਵਿੱਚ ਨਹੀਂ ਰਹੂਗਾ। ਪਹਿਲਾਂ ਇਹ ਝੁੰਗੀਆਂ ਵਸਾ ਲੈਂਦੇ ਆ, ਜਦੋਂ ਸਰਕਾਰ ਇਹਨਾਂ ਨੂੰ ਚੱਕਦੀ ਹੈ, ਫਿਰ ਕਹਿੰਦੇ ਗਰੀਬਾਂ ਨਾਲ ਧੱਕਾ ਹੋ ਗਿਆ। ਇਸ ਕਰਕੇ ਝੁੰਗੀ ਬਣਨ ਤੋਂ ਪਹਿਲਾਂ ਹੀ ਉਹਨਾਂ ਨੂੰ ਰੋਕਣਾ ਚਾਹੀਦਾ।
ਲੋਕੀ ਪੱਕੀ ਪਛਾਣ ਹੋਵੇ, ਫਲਾਨਾ ਬੰਦਾ ਫਲਾਨੇ ਮਹੱਲੇ ਫਲਾਨੇ ਨੰਬਰ ਮਕਾਨ 'ਚ ਰਹਿ ਰਿਹਾ ਉਹ।
ਹੁਣ ਅੱਜ ਦੇਖੋ,
ਝੁੱਗੀ ਤੋਂ ਕਦੋਂ ਛੱਡ ਕੇ ਭੱਜ, ਇਹਦਾ ਕੀ ਹੈ?
ਝੁੰਗੀਆਂ ਦੇ ਵਿੱਚ ਆ ਕੇ ਜਦੋਂ ਰਹਿੰਦੇ ਆ, ਉਹ ਤਾਂ ਨਹੀਂ ਰੋਕਦੇ ਕਿਉਂਕਿ ਇਹਨਾਂ ਦੀ ਵੋਟਾਂ ਨੂੰ ਅਸਰ ਪੈਂਦਾ, ਇਹਨਾਂ ਦੀ ਕੁਰਸੀਆਂ ਹਿੱਲਦੀਆਂ ਏ। ਹੁਣ ਅੱਜ ਉਹ ਮੁੰਡਾ, ਉਹਦੀ ਇੰਨੀ ਦਰਿੰਦਗੀ ਮੌਤ ਹੋਈ ਹੈ 5 ਸਾਲ ਦੇ ਬੱਚੇ ਦੀ। ਤੁਸੀਂ ਸੋਚ ਕੇ ਦੇਖੋ, ਜੇ ਸਾਡੇ ਬੱਚੇ ਤੇ ਕੋਈ ਖਰੋਚ ਵੀ ਆ ਜਾਵੇ ਨਾ, ਤਾਂ ਅਸੀਂ ਮਰਨ ਵਾਲੇ ਹੋ ਜਾਂਦੇ ਹਾਂ। ਅਸੀਂ ਤਾਂ ਚਾਹੁੰਦੇ ਹਾਂ ਕਿ ਜੋ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਹੈ, ਉਹ ਕਾਨੂੰਨ ਇੰਡੀਆ ਦੇ ਵਿੱਚ ਆਉਣਾ ਚਾਹੀਦਾ।
ਫੇਰ ਠੱਲ ਪੈਣੀ ਹੈ ਜੀ ਇਹਨੂੰ।
ਫਾਸਟ ਟਰੈਕ ਤੇ ਕੰਮ ਹੋਣਾ ਚਾਹੀਦਾ ਹੈ। ਇੱਕ ਮਹੀਨੇ ਦੇ ਵਿੱਚ ਜਿਹੜੀਆਂ ਰੇਪ ਦੀਆਂ ਘਟਨਾ ਹੈ, ਉਹਨਾਂ ਦਾ ਹੱਲ ਹੋਣਾ ਚਾਹੀਦਾ ਹੈ। ਚੌਂਕ ਦੇ ਵਿੱਚ ਖੜਾ ਕੇ ਉਹਨਾਂ ਨੇ ਗੋਲੀਆਂ ਮਾਰਨੀਆਂ ਚਾਹੀਦੀਆਂ ਹੈ। ਉਹ 5-7 ਸਾਲ, 10 ਸਾਲ ਕੇ ਚੱਲੂਗਾ, ਕਿਆ ਪਤਾ ਉਹਦਾ ਬਚਾਅ ਵੀ ਹੋ ਜਾਵੇ। ਅੱਜ ਉਹ ਇੱਕ ਘਰ ਦਾ ਜਿਹੜਾ ਦੀਵਾ ਹੈ, ਉਹ ਬੁਝਿਆ।
ਉਹ ਤਾਂ ਅੱਜ ਬੁਝ ਗਿਆ ਨਾ, ਦੂਜੇ ਨੂੰ ਸਜ਼ਾ ਹੁਣ ਕੀ ਪਤਾ ਕੀ ਹੋਣਾ।
ਉਹਨੂੰ ਕਿੰਨੀ ਦਰਿੰਦਗੀ ਭਰੀ ਉਹਨੂੰ ਸਜ਼ਾ ਦਿੱਤੀ ਹੈ।
ਪਹਿਲਾਂ ਬੱਚੇ ਦੇ ਜਿਹੜੀ ਉਹਦੀ ਗੁਪਤ ਜਗ੍ਹਾ ਬੈਕ, ਉਹਦੇ ਮੈਂ ਡੰਡਾ ਚੜਾਇਆ ਗਿਆ। ਫਿਰ ਉਹਦੇ ਉੱਤੇ ਉਸ ਤੋਂ ਪਹਿਲਾਂ ਰੇਪ ਕਰਿਆ ਗਿਆ, ਫਿਰ ਉਹਦੇ ਸਿਰ 'ਚ ਕੋਈ ਸੱਟ ਮਾਰੀ ਗਈ, ਫਿਰ ਉਹਦਾ ਗਲਾ ਘੋਟਿਆ ਗਿਆ। ਤੁਸੀਂ ਮਹਿਸੂਸ ਕਰੋ ਕਿ ਉਹ 5 ਸਾਲ ਦੇ ਬੱਚੇ ਦੀ ਜਿਹੜੀ ਜਾਨ ਹੈ, ਉਹ ਕੀਕਣਾ ਜਾਨ ਨਿਕਲੀ।
ਕਿੰਨਾ ਤੜਫ ਤੜਫ ਕੇ ਮਰਿਆ ਹੋਊਗਾ।
ਤੇ ਸਾਡਾ ਸੀਐਮ ਕਹਿੰਦਾ ਵੀ ਅਸੀਂ ਕੁਝ ਕਰ ਨਹੀਂ ਸਕਦੇ, ਵੀ ਇਹ ਤਾਂ ਚਾਰੇ ਪਾਸੇ ਆ, ਵੀ ਬਾਹਰਲੇ ਮੁਲਕਾਂ ਵਿੱਚ ਤੇ ਵੀ ਸਾਡੇ ਪੰਜਾਬੀਆਂ ਨੂੰ ਭਜਾ ਰਹੇ ਆ। ਮੈਂ ਦਰਅਸਲ ਦੱਸਣਾ ਚਾਹੁੰਦਾ, ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਬੀਜੇਪੀ ਦੀ ਬੀ ਟੀਮ ਹੈ। ਜਿੱਥੇ ਜਿੱਥੇ ਕਾਂਗਰਸ ਮਜ਼ਬੂਤ ਹੈ, ਉੱਥੇ ਉੱਥੇ ਆਮ ਆਦਮੀ ਪਾਰਟੀ ਜਾਂਦੀ ਹੈ ਤੇ ਬੀਜੇਪੀ ਨੂੰ ਪ੍ਰਫੁੱਲਤ ਕਰ ਰਹੀ ਹੈ। ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਂ ਨਹੀਂ ਇਹ ਕਾਨੂੰਨ ਲੈ ਕੇ ਆ ਰਹੇ ਵੀ ਜੇ ਅਸੀਂ ਕਾਨੂੰਨ ਲਿਆ ਤਾਂ ਬੀਜੇਪੀ ਦੀ ਜਿਹੜੀ ਸਰਕਾਰ ਹੈ, ਉਹ ਪੰਜਾਬ ਵਿੱਚ ਬਣ ਨਹੀਂ ਸਕਦੀ। ਅੱਜ ਮੁੱਖ ਮੰਤਰੀ ਨਿਡਰ ਹੋ ਕੇ ਫੈਸਲਾ ਲਵੇ, ਪੰਜਾਬ ਦੇ ਹੱਕ ਵਿੱਚ ਫੈਸਲਾ ਲਵੇ ਵੀ ਜਿਹੜੀ ਪੰਜਾਬ ਦੀ ਧਰਤੀ ਹੈ, ਉਹ ਪੰਜਾਬੀਆਂ ਦੀ ਹੈ। ਜਿੱਦਾਂ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਆਵਾਜ਼ੇ ਪੰਜਾਬ ਸੁਖਪਾਲ ਸਿੰਘ ਖਹਿਰਾ ਆਪਣੀ ਆਵਾਜ਼ ਬੁਲੰਦ ਕਰਦੇ ਹੈ, ਉਹ ਆਵਾਜ਼ ਭਗਵੰਤ ਮਾਨ ਨੂੰ ਕਰਨੀ ਚਾਹੀਦੀ ਹੈ।
ਠੋਕ ਕੇ ਸਟੈਂਡ ਹੋਵੇ ਨਾ ਕੋਈ।
ਜੇਕਣਾ ਸਰਦਾਰ ਚਰਨਜੀਤ ਸਿੰਘ ਚੰਨੀ ਆਵਾਜ਼ੇ ਪੰਜਾਬ ਬਣ ਕੇ ਪੰਜਾਬ ਦੀ ਆਵਾਜ਼ ਬੁਲੰਦ ਕਰਦੇ ਐ, ਉਕਣਾ ਸੀਐਮ ਸਾਹਿਬ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਇਹ ਨਹੀਂ ਵੀ ਐ ਜੇ ਕਰਕੇ ਬਹਿ ਕੇ ਝੂਠੀ ਮੁੱਠੀ ਤੁਸੀਂ ਰੋਣ ਲੱਗੇ ਸਾਨੂੰ ਪੰਜਾਬ ਦਾ ਦਰਦ ਹੈ। ਕੋਈ ਪੰਜਾਬ ਦਾ ਦਰਦ ਨਹੀਂ। ਜਿਹੜਾ ਬੰਦਾ ਆਪ ਭਈਆਂ ਦੇ ਥੱਲੇ ਲੱਗਿਆ ਵਾ, ਕੇਜਰੀਵਾਲ ਵਰਗਿਆਂ ਦੇ, ਉਹ ਪੰਜਾਬ ਦੇ ਹੱਕ ਦੇ ਵਿੱਚ ਸਟੈਂਡ ਲੈ ਹੀ ਨਹੀਂ ਸਕਦਾ। ਮੈਂ ਤਾਂ ਕਹਿੰਦਾ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ।
ਇਹਦਾ ਸਾਂਝਾ ਮੁੱਦਾ।
ਇੱਕ ਆਲ ਓਵਰ ਪਾਰਟੀ ਸਾਰੀਆਂ ਇਕੱਠੀਆਂ ਹੋ ਕੇ ਪੰਜਾਬ ਦੇ ਹੱਕ ਵਿੱਚ ਇਹ ਫੈਸਲੇ ਲੈਣ। ਜਿਹੜੀ ਮੌਜੂਦਾ ਸਰਕਾਰ ਹੋਵੇ, ਜਿਹੜੀ ਆਪੋਜੀਸ਼ਨ ਪਾਰਟੀ ਹੋਵੇ, ਕਿ ਪੰਜਾਬ ਦੇ ਵਿੱਚ ਇੱਕ ਕਾਨੂੰਨ ਆਉਣਾ ਚਾਹੀਦਾ ਕਿ ਪੰਜਾਬ ਦੀ ਧਰਤੀ ਤੇ ਇੱਕ ਪੰਜਾਬੀ ਦਾ। ਹੁਣ ਤੋਂ 20 ਸਾਲ ਪਿੱਛੇ ਦਾ ਡਾਟਾ ਚੱਕ ਲਵੇ, ਜਿਹੜੇ ਵੀ ਗੈਰ ਪੰਜਾਬੀ ਨੇ ਪੰਜਾਬ ਦੇ ਵਿੱਚ ਆ ਕੇ ਜਗ੍ਹਾ ਖਰੀਦੀ ਹੈ, ਉਹਦੀ ਮਾਲਕੀਅਤ ਕੈਂਸਲ ਹੋਣੀ ਚਾਹੀਦੀ ਹੈ, ਉਹਦਾ ਆਧਾਰ ਕਾਰਡ ਕੈਂਸਲ ਹੋਣਾ ਚਾਹੀਦਾ, ਉਹਦਾ ਵੋਟਰ ਕਾਰਡ ਕੈਂਸਲ ਹੋਣਾ ਚਾਹੀਦਾ। ਇਸ ਦੇ ਨਾਲ ਜਿਹੜੀ ਪੰਜਾਬ ਸਰਕਾਰ ਤੇ ਬੋਝ ਹੈ ਗੈਰ ਪੰਜਾਬੀਆਂ ਦਾ, ਉਹ ਘਟੂਗਾ, ਸਾਡੇ ਖਜ਼ਾਨੇ ਨੂੰ ਵੀ ਫਾਇਦਾ ਹੋਊਗਾ, ਸਾਡੀ ਜਿਹੜੀ ਇੱਥੇ ਆਬਾਦੀ ਹੈ ਉਹਨੂੰ ਵੀ ਜਿਹੜਾ ਹੈ
ਮਤਲਬ ਕੰਮ ਕਰਨ ਦਾ ਅਧਿਕਾਰ ਸਾਰਿਆਂ ਨੂੰ ਹੋਣਾ ਚਾਹੀਦਾ, ਪਰ ਉਹਨੂੰ ਵਸਨੀਕ ਬਣਾ ਦੇਣਾ ਪੱਕਾ।
ਵਸਨੀਕ ਬਣਾਉਣਾ।
ਇਹਦੇ ਤਾਂ ਰੋਕ ਲੱਗਣੀ ਚਾਹੀਦੀ ਹੈ ਨਾ।
ਅੱਜ ਸਾਡੇ ਜਿਹੜੇ ਸਰਕਾਰੀ ਸਕੂਲ ਹੈ, ਉੱਥੇ ਜਾ ਕੇ ਦੇਖ ਲਓ, ਜਿਹੜੇ ਸਾਡੇ ਭਈਆਂ ਦੇ ਨਿਆਣੇ ਹੈ, ਉਹਨਾਂ ਦੀ ਗਿਣਤੀ ਜ਼ਿਆਦਾ ਹੈ। ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇਖ ਲਓ, ਲੁਧਿਆਣਾ ਦੇਖ ਲਓ, ਸਾਡੇ ਮੋਹਾਲੀ ਦੇਖ ਲਓ,
ਲੁਧਿਆਣਾ,
ਕਿੰਨੇ ਭਈਏ ਪਿੰਡਾਂ ਦੇ ਵਿੱਚ ਸਰਪੰਚ ਭਈਏ ਬਣ ਗਏ। ਆ ਰੈਲ ਮਾਜਰੇ ਇੱਕ ਉਹ ਪ੍ਰਵਾਸੀ ਮੇਰੇ ਖਿਆਲ ਉੱਥੇ ਸਰਪੰਚ ਹੈ, ਉਹਦਾ ਮੁੰਡਾ, ਪੰਜ ਚਾਰ ਮੁੰਡੇ ਹੋਰ ਭਈਏ, ਉਹ ਲਾਈਵ ਹੋ ਕੇ ਪੰਜਾਬੀ ਨੂੰ ਗਾਲਾਂ ਕੱਢ ਰਹੇ ਹੈ।
ਫਿਰ ਤਾਂ ਸਰਪੰਚ ਹੀ ਬਣਾ ਦਵੇ, ਉਹ ਤਾਂ ਕੱਢਣਗੇ ਫਿਰ, ਸਿੱਧੀ ਜਿਹੀ ਗੱਲ ਆ।
ਇੱਕ ਫਿਰ ਆਹ ਹੁਣ ਕਿੰਨੀ ਘਟਨਾ ਹੋਈ ਹੈ ਕਿਤੇ ਢਾਬੇ ਤੇ, ਅੱਜ ਮੈਂ ਵੀਡੀਓ ਦੇਖ ਰਿਹਾ ਸੀ ਕਿ ਜਨਾਨੀ ਵਿਚਾਰੀ ਢਾਬਾ ਚਲਾ ਰਹੀ ਸੀ, ਉੱਥੇ ਵੀ ਭਈਏ ਨੇ ਤੋੜ ਭੰਨ ਕਰੀ ਹੈ। ਆ ਕੁੰਬੜੇ ਸੁਹਾਣੇ ਉਹ ਨੌਜਵਾਨ ਮੁੰਡੇ ਹੀ ਮਾਰਤੇ।
ਹਾਂ, ਮੋਹਾਲੀ ਦੀ ਤਾਂ ਬੜੀ ਹਾਂ, ਬਹੁਤ ਖਬਰ ਚੱਲੀ ਸੀ ਉਦੋਂ।
ਮੋਹਾਲੀ ਕੁੰਬੜੇ ਦੀ ਗੱਲ ਆ ਉਹ। ਠੀਕ ਹੈ ਨਾ?
ਉਹਨਾਂ ਦਾ ਵੀ ਕਹਿੰਦੇ ਮੁੜ ਕੇ ਕੋਈ
ਇਹ ਕੰਮ ਹੁਣ ਦਾ ਨਹੀਂ ਚੱਲ ਰਿਹਾ। ਮੈਂ ਤੁਹਾਨੂੰ ਹੁਣ ਤੇ ਇੱਕ 20-25 ਸਾਲ ਪਹਿਲਾਂ ਦੀ ਗੱਲ ਦੱਸਣਾ ਚਾਹੁੰਦਾ। ਮੇਰਾ ਪਿੰਡ ਖਿਦਰਾਬਾਦ ਹੈ।
ਹਾਂਜੀ।
ਇਹ ਜਿਹੜੀ ਘਟਨਾ ਹੁਣ ਹੁਸ਼ਿਆਰਪੁਰ ਦੇ ਵਿੱਚ ਹੋਈ ਹੈ, ਇਹੀ ਸੇਮ ਘਟਨਾ ਹੁਣ ਤੇ 25 ਸਾਲ ਪਹਿਲਾਂ ਮੇਰੇ ਪਿੰਡ ਖਿਦਰਾਬਾਦ ਦੇ ਵਿੱਚ ਹੋਈ। ਉਹ ਮਾਂ-ਬਾਪ ਦਾ ਕੱਲੀ ਕੱਲਾ ਮੁੰਡਾ ਤਾ, ਉਹਨਾਂ ਦੇ ਤਾਂ ਘਰ ਦਾ ਚਿਰਾਗ ਬੁਝ ਗਿਆ। ਅੱਜ ਮੇਰੇ ਖਿਆਲ ਉਹ ਬੰਦੇ ਨੂੰ ਫਾਂਸੀ ਤਾਂ ਨਹੀਂ ਹੋਈ, ਮੇਰੇ ਖਿਆਲ ਉਹਨੂੰ 20 ਸਾਲ ਦੀ ਸਜ਼ਾ ਹੋਈ ਸੀ। 25 ਸਾਲ ਦੀ ਇਹ ਗੱਲ, ਉਹ ਤਾਂ 20 ਸਾਲ ਪੂਰੇ ਕਰਕੇ ਫੇਰ ਆਪਣੇ ਯੂਪੀ ਬਿਹਾਰ ਚਲੇ ਗਿਆ ਹੁਣ।
ਉਹੀ ਪ੍ਰਵਾਸੀ ਬੰਦਾ ਸੀ।
ਨਾਲੇ ਉਹਨਾਂ ਨੇ ਉਹ ਬੰਦਾ ਬਚਪਨ ਦਾ ਪਾਲਿਆ ਵਾ ਤਾ ਉਹ ਭਈਆ।
ਅੱਛਾ, ਘਰੇ ਪਾਲਿਆ ਸੀ।
ਘਰੇ ਪਾਲਿਆ ਵਾ ਤਾ। ਘਰਦਿਆਂ ਨੇ ਕਿਹਾ, ਸਾਡੇ ਮੇਲਾ ਤਾ ਪਿੰਡ ਦੇ ਵਿੱਚ ਛਿੰਝ ਦੀ, ਵੀ ਜਾ ਭਾਈ ਇਹਨੂੰ ਮੇਲਾ ਦਿਖਾ ਲਿਆ। ਉਹ ਮੇਲਾ ਦਿਖਾਉਣ ਦੀ ਬਜਾਏ ਉਹਨੂੰ ਬਾਹਰ ਖੇਤਾਂ ਦੇ ਵਿੱਚ ਲਿਜਾ ਕੇ ਉਹਨੇ ਗਲਤ ਕੰਮ ਕਰਿਆ। ਉਹਨੇ ਬੱਚੇ ਨੂੰ ਰੋਕਿਆ ਵੀ ਤੂੰ ਘਰ ਜਾ ਕੇ ਨਾ ਦੱਸੀਂ। ਉਹ ਬੱਚਾ ਤਾਂ ਮੇਰਾ 5-7 ਸਾਲ ਤੋਂ, ਕਹਿੰਦਾ ਮੈਂ ਦੱਸੂਗਾ। ਉਹਨੂੰ ਗਲ ਘੋਟ ਕੇ ਛੱਪੜ ਦੇ ਵਿੱਚ ਮਾਰ ਕੇ ਗੇਰਤਾ। ਜਦੋਂ ਉਹ ਘਰ ਗਿਆ, ਘਰਦਿਆਂ ਨੇ ਪੁੱਛਿਆ ਵੀ ਮੁੰਡਾ? ਉਹ ਕਹਿੰਦਾ ਜੀ ਉਹ ਤਾਂ ਆ ਗਿਆ ਤਾਂ ਉੱਥੇ ਤੇ। ਉਹਨਾਂ ਨੇ ਲੱਭਿਆ ਲੁੱਭਿਆ ਤਾਂ ਪਿੰਡ ਵਾਲਿਆਂ ਨੂੰ ਸ਼ੱਕ ਹੋਈ ਭਈਏ ਤੇ। ਉਹ ਬੰਦੇ ਉਹ ਭਈਏ ਨੂੰ ਹੱਥ ਨਾ ਲਾਣ ਦੇਣ। ਉਹ ਕਹਿੰਦੇ ਇਹ ਕੰਮ ਕਰ ਹੀ ਨਹੀਂ ਸਕਦਾ।
ਉਹ ਘਰ ਦੇ
ਅਸੀਂ ਤਾਂ ਇਹਨੂੰ ਨਿਆਣੇ ਵਾਂਗਾ ਪਾਲਿਆ ਵਾ, ਨਿਆਣਾ ਤਾਂ ਇਹ ਜ਼ਰੂਰੀ ਆ ਜਾਂਦਾ। ਜਦੋਂ ਪਿੰਡ ਵਾਲੇ ਲੋਕਾਂ ਨੇ ਉਹਨੂੰ ਡਰਾਇਆ, ਧਮਕਾਇਆ, ਮਾਰਿਆ, ਕੁੱਟਿਆ, ਫਿਰ ਉਹਨੇ ਦੱਸਿਆ ਕਿ ਮੈਂ ਉਹ ਛੱਪੜ ਦੇ ਵਿੱਚ ਆਹ ਕੰਮ ਕਰਕੇ ਉੱਥੇ ਉਹਦੀ ਮੈਂ ਲਾਸ਼ ਗੇਰੀ ਵੀ ਹੈ, ਉਹਨੂੰ ਜਾ ਕੇ ਚੱਕ ਲਓ। ਫਿਰ ਉਹ ਪੁਲਿਸ ਲੈ ਗਈ। ਇਹ ਹੁਣ ਦਾ ਕੰਮ ਨਹੀਂ ਚੱਲਦਾ ਰਿਹਾ, ਇਹ ਬਹੁਤ ਟਾਈਮ ਪਹਿਲਾਂ ਦਾ ਜਿਹੜਾ ਕੰਮ ਹੈ, ਇਹ ਚੱਲਦਾ ਰਿਹਾ।
ਤੇ ਫਿਰ ਕਿੰਨਾ ਕੁ ਟਾਈਮ ਬਈ ਪੰਜਾਬ 'ਚ ਇਹੀ ਚੱਲਦਾ ਰਹੂਗਾ ਇਹ? ਵੀ ਸਰਕਾਰਾਂ ਕਰਨਗੀਆਂ ਕੁਛ? ਚੱਲ ਮੰਨ ਲਓ ਅੱਜ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਸੀਂ ਵੀ ਕੱਲ੍ਹ ਨੂੰ ਆਉਣਾ ਹੈ ਅੱਗੇ, ਤੇ ਫਿਰ ਲਾਉਂਗੇ ਸਟੈਂਡ ਕੋਈ ਇਹਦੇ ਤੇ?
ਮੈਂ ਕਹਿੰਦਾ ਜੀ ਅਸੀਂ ਪੂਰੇ ਠੋਕ ਕੇ ਸਟੈਂਡ ਲਾਉਂਗੇ। ਸਾਨੂੰ ਪਾਰਟੀਬਾਜ਼ੀ ਬਾਅਦ ਮਾ, ਸਰਕਾਰ ਬਾਅਦ ਮਾ, ਸਾਨੂੰ ਪਹਿਲਾਂ ਪੰਜਾਬ, ਪੰਜਾਬੀਅਤ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਆਊਗੀ, ਅਸੀਂ ਆਪਣੀ ਸਰਕਾਰ ਦੇ ਵਿੱਚ ਵੀ ਮੰਗ ਰੱਖਾਂਗੇ, ਪੰਜਾਬ ਦੀ ਧਰਤੀ ਤੇ ਪੰਜਾਬੀ ਦਾ ਹੱਕ ਹੋਣਾ ਚਾਹੀਦਾ। ਸੁਖਪਾਲ ਖਹਿਰਾ ਨੇ ਤਾਂ ਹੁਣ ਵੀ ਬਿੱਲ ਲੈ ਕੇ ਗਿਆ ਤਾਂ ਪਾਸ ਨਹੀਂ ਕਰਿਆ। ਚੰਨੀ ਸਾਹਿਬ ਬੋਲ ਰਹੇ ਹੈ। ਇਹ ਜਿਹੜੀਆਂ 94 ਲਾਸ਼ਾਂ ਫਿਰ ਰਹੀਆਂ ਐਮਐਲਏ, ਇਹ ਭੇਡਾਂ ਆਮ ਆਦਮੀ ਪਾਰਟੀ ਦੀਆਂ, ਇਹ ਬੋਲਦੀਆਂ ਕਿਤੇ? ਕਿਸੇ ਇੱਕ ਦਾ ਬਿਆਨ ਆਇਆ ਵੀ ਹੁਸ਼ਿਆਰਪੁਰ ਦੇ ਵਿੱਚ ਗਲਤ ਹੋਇਆ? ਮੈਂ ਤਾਂ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਵੀ ਲੀਡਰ ਆ, ਜਿਹੜਾ ਵੀ ਲੀਡਰ ਤੁਹਾਡੇ ਵਿੱਚ ਆਉਂਦਾ, ਉਹਨੂੰ ਸਭ ਤੋਂ ਪਹਿਲਾਂ ਇਹ ਪੁੱਛੋ ਵੀ ਤੁਸੀਂ ਪੰਜਾਬ ਦੇ ਹੱਕ ਵਿੱਚ ਹੋ ਜਾਂ ਤੁਸੀਂ ਪ੍ਰਵਾਸੀਆਂ ਦੇ ਹੱਕ ਵਿੱਚ ਹੈ।
ਵੀ ਕਲੀਅਰ
ਉਹਨਾਂ ਨੇ ਸਪਸ਼ਟੀਕਰਨ ਨਹੀਂ ਲੈਣਾ, ਉਹਨਾਂ ਨੇ ਦਲੀਲ ਨਹੀਂ ਲੈਣੀ, ਸਿਰਫ ਯੈਸ ਔਰ ਨੋ ਦੇ ਵਿੱਚ ਜਵਾਬ ਲੈਣਾ।
ਹਾਂ ਵੀ ਹਾਂ ਜਾਂ ਨਾ ਦੱਸ।
ਹਾਂ ਜਾਂ ਨਾ। ਜਿਹੜਾ ਤਾਂ ਹਾਂ ਕਰਦਾ ਉਹਦੇ ਫੁੱਲ ਪਾਓ, ਜਿਹੜਾ ਨਾ ਕਰਦਾ ਉਹਦੇ ਜੁੱਤੀਆਂ ਮਾਰੋ, ਸੀਟਾ ਲਓ।